ਪੰਥ ਦੇ ਵਿੱਚ, ਕੌਮ ਦੇ ਵਿੱਚ ਬਹੁਤ ਵੱਡੀ ਦੁਬਿਧਾ ਪਾਉਣ ਦੀ ਜੋ ਕੋਸ਼ਿਸ਼ ਹੈ, ਉਹ ਕੀਤੀ ਜਾ ਰਹੀ ਹੈ। ਜਿਨ੍ਹਾਂ ਨੂੰ ਲਾਇਆ, ਉਹ ਵੀ ਅੰਤਰਿਮ ਕਮੇਟੀ ਨੇ ਹੀ ਲਾਇਆ ਸੀ। ਔਰ ਅੱਜ ਜੇ ਕੋਈ ਹਾਲਾਤ ਐਸੇ ਬਣ ਗਏ ਤੇ ਜੇ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰੀਏ, ਉਹਨਾਂ ਤੇ ਬਹੁਤ ਗੰਭੀਰ ਇਲਜ਼ਾਮ ਨੇ। ਜੇ ਗਿਆਨੀ ਹਰਪ੍ਰੀਤ ਸਿੰਘ ਸੱਚੇ ਹੁੰਦੇ, ਉਹ ਆ ਕੇ ਆਪਣੀ ਗੱਲ ਰੱਖਦੇ। ਔਰ ਜਦੋਂ ਵਾਰ-ਵਾਰ ਪੁੱਛਣ ਤੇ, ਜਦੋਂ ਉਹਨਾਂ ਨੂੰ ਪਤਾ ਸੀ ਕਿ ਉਹਨਾਂ ਦੇ ਵਿੱਚ ਘਾਟਾਂ ਨੇ, ਤਾਂ ਉਹ ਆ ਕੇ ਉਹਨਾਂ ਨੇ ਨਾ ਆਪਣਾ ਪੱਖ ਰੱਖਿਆ, ਨਾ ਕੋਈ ਗੱਲ ਕੀਤੀ ਹੈ। ਕਿ ਗਿਆਨੀ ਰਘਵੀਰ ਸਿੰਘ ਜੀ, ਉਹਨਾਂ ਨੇ ਪਹਿਲਾਂ ਹੀ ਕਿਹਾ ਸੀ ਕਈ ਲੀਡਰਸ਼ਿਪ ਨੂੰ ਕਿ ਮੇਰੇ ਕੋਲ ਦੋ ਜੋ ਅਹੁਦੇ ਨੇ, ਦੋਹਾਂ ਤੇ ਕੰਮ ਕਰਨਾ, ਜਥੇਦਾਰ ਦੇ ਤੌਰ ਤੇ ਔਰ ਹੈੱਡ ਗ੍ਰੰਥੀ ਦੇ ਤੌਰ ਤੇ, ਦੋਹਾਂ ਤੇ ਕੰਮ ਕਰਨਾ ਮੇਰੇ ਲਈ ਮੁਸ਼ਕਲ ਹੈ। ਦੇਖੋ, ਵਿਰੋਧੀਆਂ ਨੂੰ ਹੁਣ ਕਹਿਣ ਨੂੰ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜਾਏਗਾ ਕਿ ਵਿਰੋਧੀ ਕਿੱਥੇ ਖੜੇ ਨੇ। ਦੇਖੋ, ਪਹਿਲਾਂ ਵੀ ਬਹੁਤ ਸਾਰੇ ਸ਼੍ਰੋਮਣੀ ਅਕਾਲੀ ਦਲ ਬਣੇ ਨੇ, ਇੱਕੋ ਹੀ ਸ਼੍ਰੋਮਣੀ ਅਕਾਲੀ ਦਲ ਹੈ ਜੋ ਇੱਥੇ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਦਾ, ਜੋ ਪੰਜਾਬ ਤੇ ਪੰਜਾਬੀਆਂ ਨੂੰ, ਪੰਜਾਬੀਅਤ ਨੂੰ ਪ੍ਰਵਾਨ ਹੈ, ਔਰ ਉਹ ਇੱਕੋ ਹੀ ਅਕਾਲੀ ਦਲ ਹੈ। ਇਹਨਾਂ ਦਾ ਨਾ ਕੋਈ ਏਜੰਡਾ ਹੈ। ਕਦੇ ਖਾਲਿਸਤਾਨ ਦੀ ਗੱਲ ਕਰਦੇ ਨੇ, ਕਦੇ ਫਿਰ ਉਸ ਤੋਂ ਮੁੱਕਰ ਜਾਂਦੇ ਨੇ। ਔਰ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚਟਾਨ ਦੀ ਤਰ੍ਹਾਂ ਖੜੇ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਲੋਕ ਖੜੇ ਨੇ।
ਫਿਰ ਸਾਹਿਬ, ਇਸ ਵੇਲੇ ਜੇ ਐਸਜੀਪੀਸੀ ਦੇ ਵਰਤਾਰੇ ਨੂੰ ਦੇਖਿਆ ਜਾਵੇ ਤਾਂ ਪਿੱਛੇ ਜਿਹੇ ਲੈ ਕੇ ਬਹੁਤ ਮੰਦਭਾਗੀਆਂ ਖਬਰਾਂ ਵੀ ਸਾਹਮਣੇ ਆਈਆਂ, ਜਥੇਦਾਰ ਸਾਹਿਬ ਵਾਲੀਆਂ ਖਬਰਾਂ ਨੂੰ ਲੈ ਕੇ, ਚਾਹੇ ਤਖਤ ਸ੍ਰੀ ਦਮਦਮਾ ਸਾਹਿਬ ਸੀ, ਚਾਹੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਸੀ, ਤੇ ਇਹ ਸਾਰੇ ਮਾਮਲੇ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕਿਉਂਕਿ ਜਿਹੜੇ ਲੋਕਾਂ ਵੱਲੋਂ ਕਹੀ ਜਾ ਰਹੀ ਹੈ, ਸੰਗਤ ਵੱਲੋਂ ਵੀ ਇਸ ਗੱਲ ਦਾ ਰੋਸ ਰਿਹਾ ਕਿ ਆਖਰ ਇਹ ਜਿਹੜਾ ਵਰਤਾਰਾ ਵਾਪਰਿਆ ਇਹ ਮੰਦਭਾਗਾ ਸੀ।
ਦੇਖੋ, ਜੋ ਵਿਰੋਧੀ ਨੇ, ਉਹਨਾਂ ਨੇ ਹਮੇਸ਼ਾ ਏਜੰਸੀਆਂ ਦੇ ਕਹਿਣੇ ਤੇ ਚੱਲ ਕੇ ਪੰਥ ਦੇ ਵਿੱਚ, ਕੌਮ ਦੇ ਵਿੱਚ ਬਹੁਤ ਵੱਡੀ ਦੁਬਿਧਾ ਪਾਉਣ ਦੀ ਜੋ ਕੋਸ਼ਿਸ਼ ਹੈ, ਉਹ ਕੀਤੀ ਜਾ ਰਹੀ ਹੈ।
ਜੀ, ਜੀ।
ਔਰ ਪਹਿਲਾਂ ਵੀ ਇਹ ਗੱਲ ਬਹੁਤ ਵਾਰੀ ਹੋ ਚੁੱਕੀ ਹੈ ਕਿ ਜੇ ਉਹ ਲਾਉਣ ਜਾਂ ਹਟਾਉਣ ਦੀ ਗੱਲ ਕਰਦੇ ਨੇ, ਜਿਨ੍ਹਾਂ ਨੂੰ ਲਾਇਆ ਉਹ ਵੀ ਅੰਤਰਿਮ ਕਮੇਟੀ ਨੇ ਹੀ ਲਾਇਆ ਸੀ। ਔਰ ਅੱਜ ਜੇ ਕੋਈ ਹਾਲਾਤ ਐਸੇ ਬਣ ਗਏ ਤੇ ਜੇ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰੀਏ, ਉਹਨਾਂ ਤੇ ਬਹੁਤ ਗੰਭੀਰ ਇਲਜ਼ਾਮ ਨੇ।
ਜੀ।
ਔਰ ਉਹਨਾਂ ਨੂੰ ਉਹ ਜੋ ਤਿੰਨ ਮੈਂਬਰੀ ਕਮੇਟੀ ਪ੍ਰਧਾਨ ਸਾਹਿਬ ਵੱਲੋਂ, ਸਾਹਿਬ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਵੱਲੋਂ ਬਣਾਈ ਗਈ ਸੀ, ਉਹਨਾਂ ਦੇ ਵਿੱਚ ਉਹਨਾਂ ਦਾ ਪੱਖ ਜਾਣਨ ਦੀ ਬਹੁਤ ਕੋਸ਼ਿਸ਼ ਕੀਤੀ ਹੈ।
ਜੀ,
ਔਰ ਦੋ ਵਾਰੀ ਇਹ ਤਿੰਨ ਮੈਂਬਰੀ ਬਣਾਈ ਹੋਈ ਕਮੇਟੀ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਘਰ ਗਈ ਹੈ। ਤਿੰਨ ਤਿੰਨ ਚਾਰ ਚਾਰ ਘੰਟੇ ਬੈਠ ਕੇ ਉਹਨਾਂ ਨੂੰ ਵਾਰ-ਵਾਰ ਫੋਨ ਰਾਹੀਂ ਅਪੀਲ ਕਰਦੇ ਰਹੇ ਨੇ ਕਿ ਤੁਸੀਂ ਆ ਕੇ ਆਪਣਾ ਜੋ ਪੱਖ ਹੈ ਦੱਸੋ। ਜੇ ਗਿਆਨੀ ਹਰਪ੍ਰੀਤ ਸਿੰਘ ਸੱਚੇ ਹੁੰਦੇ, ਉਹ ਆ ਕੇ ਆਪਣੀ ਗੱਲ ਰੱਖਦੇ। ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਉਹ ਤਿੰਨ ਮੈਂਬਰੀ ਕਮੇਟੀ ਹੈ, ਉਹਨਾਂ ਦੇ ਪੱਖ ਨੂੰ ਜੇ ਇਗਨੋਰ ਕਰਦੀ, ਤਾਂ ਫਿਰ ਉਹਨਾਂ ਦਾ ਕਹਿਣਾ ਬਿਲਕੁਲ ਸਹੀ ਸੀ। ਔਰ ਜਦੋਂ ਵਾਰ-ਵਾਰ ਪੁੱਛਣ ਤੇ, ਜਦੋਂ ਉਹਨਾਂ ਨੂੰ ਪਤਾ ਸੀ ਕਿ ਉਹਨਾਂ ਦੇ ਵਿੱਚ ਘਾਟਾਂ ਨੇ, ਤਾਂ ਉਹ ਆ ਕੇ ਉਹਨਾਂ ਨੇ ਨਾ ਆਪਣਾ ਪੱਖ ਰੱਖਿਆ, ਨਾ ਕੋਈ ਗੱਲ ਕੀਤੀ ਹੈ। ਔਰ ਬਾਅਦ ਦੇ ਵਿੱਚ ਜਦੋਂ ਫੈਸਲਾ ਹੋ ਗਿਆ, ਤੁਸੀਂ ਆਪ ਦੇਖ ਲਓ ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਕਰ ਲਓ, ਜਦੋਂ ਇੱਕ ਧੁਰ ਦੂਸਰੀ ਆ ਕੇ ਆਪਣੀ ਸਫਾਈ ਨਾ ਦੇਵੇ ਤਾਂ ਫਿਰ ਸੁਭਾਵਕ ਹੈ ਫੈਸਲਾ ਉਸਦੇ ਉਲਟ ਹੋ ਜਾਂਦਾ ਹੈ। ਔਰ ਇਹ ਸਾਰਾ ਕੁਝ ਸੋਚ ਵਿਚਾਰ ਕੇ ਬਹੁਤ ਉਹਨਾਂ ਦੇ ਨਾਲ ਉਹਨਾਂ ਦੇ ਸਾਥੀਆਂ ਤੋਂ ਸਭ ਤੋਂ ਬਿਆਨ ਲੈ ਕੇ ਇਹ ਜੋ ਕਾਰਵਾਈ ਕੀਤੀ ਹੈ, ਨਾ ਕੋਈ ਕਿਸੇ ਤਰ੍ਹਾਂ ਦੀ ਕਿਸੇ ਦੇ ਨਾਲ ਕੋਈ ਇਸ ਦੇ ਵਿੱਚ ਪੱਖਪਾਤ ਕੀਤਾ ਗਿਆ, ਨਾ ਕੋਈ ਧੱਕਾ ਕੀਤਾ, ਔਰ ਜੋ ਅਸੂਲਨ ਤੌਰ ਤੇ ਬਣਦਾ ਸੀ ਉਹਨਾਂ ਦੇ ਵਿਰੁੱਧ ਉਹ ਕਾਰਵਾਈ ਜੋ ਹੈ ਕੀਤੀ ਹੈ। ਔਰ ਜੇ ਦੂਸਰੇ ਜਥੇਦਾਰਾਂ ਸਾਹਿਬਾਨਾਂ ਦੀ ਗੱਲ ਕਰੀਏ ਤਾਂ ਪਹਿਲਾਂ ਵੀ ਬਹੁਤ ਸਾਰੇ ਚੈਨਲਾਂ ਤੇ ਗੱਲ ਕਲੀਅਰ ਹੋ ਚੁੱਕੀ ਹੈ ਕਿ ਗਿਆਨੀ ਰਘਵੀਰ ਸਿੰਘ ਜੀ, ਉਹਨਾਂ ਨੇ ਪਹਿਲਾਂ ਹੀ ਕਿਹਾ ਸੀ ਕਈ ਲੀਡਰਸ਼ਿਪ ਨੂੰ ਔਰ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਈ ਆਗੂਆਂ ਤੱਕ ਉਹਨਾਂ ਨੇ ਪਹੁੰਚ ਕੀਤੀ ਸੀ ਕਿ ਮੇਰੇ ਕੋਲ ਦੋ ਜੋ ਅਹੁਦੇ ਨੇ, ਦੋਹਾਂ ਤੇ ਕੰਮ ਕਰਨਾ, ਜਥੇਦਾਰ ਦੇ ਤੌਰ ਤੇ ਔਰ ਹੈੱਡ ਗ੍ਰੰਥੀ ਦੇ ਤੌਰ ਤੇ, ਦੋਹਾਂ ਤੇ ਕੰਮ ਕਰਨਾ ਮੇਰੇ ਲਈ ਮੁਸ਼ਕਲ ਹੈ, ਇਸ ਲਈ ਮੈਨੂੰ ਫਾਰਗ ਕੀਤਾ ਜਾਵੇ ਇੱਕ ਪਾਸੇ ਤੋਂ ਤਾਂ ਕਿ ਮੈਂ ਆਪਣੀ ਜੋ ਸੇਵਾ ਹੈ ਉਹ ਚੰਗੀ ਤਰ੍ਹਾਂ ਨਿਭਾ ਸਕਾਂ। ਇਹ ਇਸੇ ਤਰ੍ਹਾਂ ਹੀ ਗਿਆਨੀ ਸੁਲਤਾਨ ਸਿੰਘ ਜੀ ਦੀ ਸੀ। ਔਰ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਉਹਨਾਂ ਨੇ ਕਦੇ ਵੀ ਇਸ ਗੱਲ ਤੇ ਨਾ ਕਦੇ ਕੋਈ ਕਿੰਤੂ ਪਰੰਤੂ ਕੀਤਾ, ਨਾ ਉਹਨਾਂ ਨੇ ਗੱਲ ਕੀਤੀ ਹੈ। ਔਰ ਜੋ ਪੰਥ ਵਿਰੋਧੀ ਲੋਕ ਨੇ, ਏਜੰਸੀਆਂ ਦੇ ਹੱਥਾਂ ਵਿੱਚ ਖੇਡ ਰਹੇ ਨੇ, ਉਹ ਸਿੱਖਾਂ ਦੇ ਵਿੱਚ ਦੁਬਿਧਾ ਖੜੀ ਕਰਨ ਦੇ ਲਈ ਉਹ ਲੋਕ ਇਹੋ ਜਿਹੀਆਂ ਗੱਲਾਂ ਕਰ ਰਹੇ ਨੇ, ਨਾ ਕਿ ਗਿਆਨੀ ਰਘਵੀਰ ਸਿੰਘ ਜਾਂ ਗਿਆਨੀ ਸੁਲਤਾਨ ਸਿੰਘ ਨੇ ਕੋਈ ਐਸੀ ਜੋ ਗੱਲ ਉਹ ਕੀਤੀ ਹੈ ਉਹਨਾਂ ਨੇ।
ਜੀ, ਇਸ ਵੇਲੇ ਤਾਂ ਇਹ ਤਾਂ ਤਖਤ ਸ਼੍ਰੀ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰਾਂ ਦੀ ਗੱਲ ਹੈ, ਪਰ ਉਸ ਤੋਂ ਬਾਅਦ ਜਿਹੜੇ ਥਾਪੇ ਗਏ ਨੇ ਉਹਨਾਂ ਦੇ ਬਾਬਤ ਵੀ ਇਹ ਗੱਲ ਸਾਹਮਣੇ ਆ ਗਈ ਕਿ ਇਹਨਾਂ ਨੂੰ ਵੀ ਜਿਹੜਾ ਚੋਰੀ ਛੁਪੇ ਸਵੇਰੇ ਦੇ ਸਮੇਂ ਦੇ ਵਿੱਚ ਥਾਪ ਦਿੱਤਾ ਗਿਆ। ਤੇ ਹੁਣ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਭਾਈ ਗਿਆਨੀ ਟੇਕ ਸਿੰਘ ਜੀ ਬਾਰੇ ਵੀ ਜਿਹੜਾ ਉਹਨਾਂ ਦੀ ਖੁਲਾਸਾ ਵੀ ਹੋ ਰਿਹਾ ਕਿ ਵੀ ਇਹ ਜਿਹੜੀ ਤਾਜਪੋਸ਼ੀ ਜਿਹੜੀ ਕੀਤੀ ਗਈ ਹੈ, ਉਹਨੂੰ ਮਨਜ਼ੂਰੀ ਨਹੀਂ ਕਿਸੇ ਢੰਗ ਨਾਲ ਦਿੱਤੀ ਜਾ ਰਹੀ।
ਦੇਖੋ, ਕਿਸੇ ਦੀ ਮਨਜ਼ੂਰੀ ਨਾ ਲੈਣ ਦੀ ਜ਼ਰੂਰਤ ਹੈ। ਅਸੀਂ ਸਾਰਿਆਂ ਨੂੰ ਬੇਨਤੀ ਕੀਤੀ ਹੈ ਔਰ ਜਦੋਂ ਹਾਲਾਤ ਐਸੇ ਬਣ ਗਏ ਕਿ ਉੱਥੇ ਭਰਾ ਮਾਰੂ ਜੰਗ ਦਾ ਖਤਰਾ ਪੈਦਾ ਹੋ ਗਿਆ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਸ ਗੱਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੌਕੇ ਨੂੰ ਦੇਖ ਕੇ ਆਪਸ ਵਿੱਚ ਭਰਾ ਮਾਰੂ ਜੰਗ ਤੋਂ ਬਚਾ ਕੇ ਅੰਮ੍ਰਿਤ ਵੇਲੇ ਜੋ ਹੈ ਉਹ ਸਿੰਘ ਸਾਹਿਬ ਦੀ ਉੱਥੇ ਤਾਜਪੋਸ਼ੀ ਕੀਤੀ ਹੈ, ਦਸਤਾਰਬੰਦੀ ਕੀਤੀ ਹੈ। ਇਸ ਦੇ ਵਿੱਚ ਬਹੁਤ ਸੋਚ ਸਮਝ ਕੇ ਉਹਨਾਂ ਨੇ ਜੋ ਫੈਸਲਾ ਕੀਤਾ, ਨਾ ਕਿ ਅਸੀਂ ਭਰਾ ਇੱਕ ਦੂਜੇ ਤੇ ਕਿਰਪਾਨਾਂ ਚਲਾ ਕੇ ਮੁੜ ਕੇ ਫਿਰ ਇਹੀ ਜੋ ਪੰਥ ਦੋਖੀ ਲੋਕ ਨੇ, ਇਹਨਾਂ ਨੇ ਇਹੀ ਗੱਲਾਂ ਕਰਨੀਆਂ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਿੰਮੇਵਾਰੀ ਸੀ, ਉਹਨਾਂ ਨੂੰ ਸੋਚਣਾ ਚਾਹੀਦਾ ਸੀ। ਔਰ ਇਸ ਲਈ ਨਾ ਉੱਥੇ ਕਿਸੇ ਗੱਲ ਦਾ ਕੋਈ ਡਰ ਸੀ, ਨਾ ਭੈ ਸੀ, ਨਾ ਖਤਰਾ ਸੀ। ਅਸੀਂ ਸਿਰਫ ਆਪਸ ਦੇ ਵਿੱਚ ਦੇਖ ਕੇ ਕਿ ਪੰਥ ਇੱਕ ਦੂਸਰੇ ਦੀਆਂ ਉੱਥੇ ਲੜਾਈ ਕਰੇ, ਕਿਰਪਾਨਾਂ ਚੱਲਣ, ਇੱਕ ਦੂਜੇ ਦੇ ਦਸਤਾਰਾਂ ਲਾਉਣ, ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਅੰਮ੍ਰਿਤ ਵੇਲੇ ਜੋ ਉਹਨਾਂ ਦੀ ਦਸਤਾਰਬੰਦੀ ਹੈ ਉਹ ਕੀਤੀ ਗਈ ਹੈ। ਸਭ ਨੇ ਉਸ ਨੂੰ ਪ੍ਰਵਾਨ ਕੀਤਾ, ਲੋਕਾਂ ਨੇ ਉਸ ਦੀ, ਸੰਗਤਾਂ ਨੇ ਬਹੁਤ ਵੱਡੀ ਸ਼ਲਾਘਾ ਕੀਤੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਵਧੀਆ ਸੋਚ ਵਿਚਾਰ ਕੇ ਇਹ ਜੋ ਭਰਾ ਮਾਰੂ ਜੰਗ ਸੀ ਉਸ ਨੂੰ ਬਚਾ ਕੇ ਇਹ ਫੈਸਲਾ ਉਹਨਾਂ ਨੇ ਕੀਤਾ ਹੈ।
ਤੇ ਭਾਈ ਟੇਕ ਸਿੰਘ,
ਔਰ ਗਿਆਨੀ ਟੇਕ ਸਿੰਘ ਜੀ ਉੱਥੇ ਦੇਖੋ ਸਾਰੇ ਗਏ ਨੇ, ਉੱਥੇ ਕੋਈ ਐਸੀ ਗੱਲ ਨਹੀਂ ਸੀ ਕਿ ਕੋਈ ਨਹੀਂ ਗਏ। ਬਹੁਤ ਸਾਰੇ ਉੱਥੇ ਤਖਤਾਂ ਦੇ ਹੈੱਡ ਗ੍ਰੰਥੀ ਸਾਹਿਬਾਨ ਗਏ ਨੇ, ਉੱਥੇ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਗਏ ਨੇ, ਉੱਥੇ ਪੰਜ ਪਿਆਰੇ ਸਾਹਿਬ ਸਿੰਘ ਸਾਹਿਬਾਨ ਉਹ ਸਭ ਉੱਥੇ ਸੀਗੇ। ਸਾਰਿਆਂ ਨੇ ਦਸਤਾਰਾਂ ਦੇ ਕੇ ਉਹਨਾਂ ਦਾ ਜੋ ਹੈ ਸਨਮਾਨ ਕੀਤਾ ਹੈ। ਔਰ ਕੋਈ ਐਸੀ ਗੱਲ ਨਹੀਂ ਕਿ ਕੋਈ ਚੋਰੀ ਜਾਂ ਪਰਦੇ ਵਿੱਚ ਕਰਨ ਦੀ ਕੋਈ ਗੱਲ ਸੀ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਧਿਕਾਰ ਹੈ, ਜਦੋਂ ਉਹਨਾਂ ਨੇ ਥਾਪ ਦਿੱਤਾ ਤਾਂ ਇਸ ਦੇ ਵਿੱਚ ਨਾ ਕੋਈ ਚੋਰੀ ਸੀ ਔਰ ਨਾ ਕੋਈ, ਸਾਰਾ ਕੁਝ ਸੋਚ ਵਿਚਾਰ ਕੇ ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਦੀ ਦਸਤਾਰਬੰਦੀ ਕੀਤੀ ਹੈ।
ਤੁਸੀਂ ਰਾਜਨੀਤੀ ਦੇ ਨਾਲ ਵੀ ਸੰਬੰਧਿਤ ਹੋ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਕੱਲ੍ਹ ਬੀਤੇ ਦਿਨਾਂ ਵਿੱਚ ਚੋਣ ਹੋਈ ਹੈ, ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਜਿਹੜਾ ਮੁੜ ਪ੍ਰਧਾਨ ਚੁਣ ਲਿਆ ਗਿਆ, ਪਰ ਵਿਰੋਧੀਆਂ ਦੇ ਵੱਲੋਂ ਤਾਂ ਕਿਹਾ ਜਾ ਰਿਹਾ ਕਿ ਭਗੌੜਾ ਪਾਰਟੀ ਦੇ ਜਿਹੜਾ ਭਗੌੜਾ ਪ੍ਰਧਾਨ ਚੁਣ ਲਿਆ ਗਿਆ ਦੁਬਾਰਾ।
ਦੇਖੋ, ਵਿਰੋਧੀਆਂ ਨੂੰ ਹੁਣ ਕਹਿਣ ਨੂੰ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜਾਏਗਾ ਕਿ ਵਿਰੋਧੀ ਕਿੱਥੇ ਖੜ੍ਹੇ ਨੇ। ਔਰ ਸਾਰਾ ਕੁਝ ਅਸੀਂ ਉਹਨਾਂ ਨੂੰ ਅੱਜ ਵੀ ਚੈਲੰਜ ਕਰ ਰਹੇ ਹਾਂ, ਪਹਿਲਾਂ ਵੀ ਕੀਤਾ। ਮੈਂ ਗੱਲ ਗਿਆਨੀ ਰਘਬੀਰ ਸਿੰਘ ਜੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਮੈਂ ਉਹਨਾਂ ਨੂੰ ਵੀ ਇੱਕ ਦਿਨ ਬੇਨਤੀ ਕੀਤੀ ਸੀ ਕਿ ਰਾਜਪੁਰੇ ਤੋਂ ਮੈਂ ਆਪਣੀ ਗੱਲ ਕਰਦਾ ਕਿ ਮੈਂ ਤਿੰਨ ਸੌ ਕਾਪੀ ਭਰੀ ਹੈ, ਕੱਲੇ ਕੱਲੇ ਕਾਪੀ ਬਾਰੇ ਉਹ ਜਵਾਬ ਮੰਗ ਸਕਦੇ ਨੇ, ਉਹ ਜਾ ਕੇ ਦੇਖਣ, ਜਿੱਥੇ ਉਹਨਾਂ ਨੂੰ ਬੋਗਸ ਲੱਗੇ ਤਾਂ ਅਸੀਂ ਉਸ ਗੱਲ ਦੇ ਦੇਣਦਾਰ ਹਾਂ।
ਜੀ।
ਪੂਰੀ ਸਾਰਾ ਕੁਛ ਨਿਯਮਾਂ ਅਨੁਸਾਰ ਭਰਤੀ ਹੋਈ ਹੈ। ਉਸੇ ਤਰ੍ਹਾਂ ਪਹਿਲਾਂ ਸਰਕਲਾਂ ਦੇ ਡੈਲੀਗੇਟ, ਫਿਰ ਜ਼ਿਲ੍ਹੇ ਦੇ ਡੈਲੀਗੇਟ ਔਰ ਫਿਰ ਪੰਜਾਬ ਦੇ ਡੈਲੀਗੇਟ ਚੁਣ ਕੇ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਇਆ। ਜਦੋਂ ਉਹਨਾਂ ਦਾ ਨਾਂ ਰੱਖਿਆ, ਫਿਰ ਉੱਥੇ ਐਲਾਨ ਵੀ ਕੀਤਾ ਕਿ ਜੇ ਕੋਈ ਹੋਰ ਉਮੀਦਵਾਰ ਹੈ ਪ੍ਰਧਾਨ ਦੇ ਤੌਰ ਤੇ ਕੋਈ ਚੋਣ ਲੜਨਾ ਚਾਹੁੰਦਾ ਤਾਂ ਉਹ ਆਪਣੇ ਜੋ ਹੈ ਚੋਣ ਲੜਨ ਦੇ ਐਲਾਨ ਜੋ ਹੈ ਕਰ ਸਕਦਾ ਹੈ। ਔਰ ਕਿਸੇ ਨੇ ਨਹੀਂ ਕੀਤਾ, ਸਭ ਨੇ ਸਰਬਸੰਮਤੀ ਦੇ ਨਾਲ ਪੂਰੇ ਜੈਕਾਰਿਆਂ ਦੀ ਗੂੰਜ ਦੇ ਨਾਲ ਜੋ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਇਆ। ਔਰ ਸਾਨੂੰ ਪੂਰਨ ਆਸ ਹੈ ਕਿ ਆਉਣ ਵਾਲੇ ਤੁਸੀਂ ਦਿਨਾਂ ਦੇ ਵਿੱਚ ਦੇਖਿਓ ਕਿ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਾਈ ਹੈ, ਜੋ ਚੜ੍ਹਤ ਹੈ, ਉਹ ਦਿਨੋਂ ਦਿਨ ਪੰਜਾਬ ਦੇ ਵਿੱਚ। ਸਾਡਾ ਇਹ ਮੰਨਣਾ ਫੈਸਲਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਬਿਨਾਂ ਗੱਠਜੋੜ ਤੋਂ ਅਸੀਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜੋ ਸਰਕਾਰ ਹੈ ਉਹ ਬਣਾਉਣੀ ਹੈ। ਔਰ ਕੱਲ੍ਹ ਉਹ ਪ੍ਰਧਾਨ ਚੁਣੇ ਨੇ, ਅੱਜ ਸਾਬੋ ਕੀ ਤਲਵੰਡੀ ਬਹੁਤ ਵੱਡਾ ਇਕੱਠ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜੋ ਇਕੱਠ ਸੀ ਉੱਥੇ, ਮੇਰੇ ਖਿਆਲ ਦੇ ਵਿੱਚ ਸ਼ਾਇਦ ਉਹ ਜੋ ਹਾਲ ਸੀ ਉਹ ਤੀਹ ਪੈਂਤੀ ਹਜ਼ਾਰ ਬੰਦਿਆਂ ਦਾ ਉਹ ਸਮਰੱਥਾ ਰੱਖਦਾ, ਇੰਨਾ ਵੱਡਾ ਹਾਲ ਹੈ। ਔਰ ਉਹ ਖਚਾ ਖਚ ਭਰ ਕੇ ਬਾਹਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਖੜ੍ਹੇ ਨੇ। ਔਰ ਲੋਕਾਂ ਨੇ ਕੱਲ੍ਹ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣੇ ਨੇ ਔਰ ਅੱਜ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਕਿ ਇਹ ਉਸ ਗੱਲ ਦਾ ਸਬੂਤ ਹੈ ਕਿ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜ੍ਹੇ ਨੇ।
ਜੀ, ਇਸ ਵੇਲੇ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਤੇ ਸ- ਸਰਬਜੀਤ ਸਿੰਘ ਖਾਲਸਾ ਵੱਲੋਂ ਵੀ ਪਾਰਟੀ ਜਿਹੜੀ ਬਣਾ ਦਿੱਤੀ ਗਈ ਹੈ। ਅੱਜ ਉਹਨਾਂ ਦੇ ਵੱਲੋਂ ਵੀ ਕਾਨਫਰੰਸ ਜਿਹੜੀ ਹੈ, ਸਿਆਸੀ ਕਾਨਫਰੰਸ ਹੈ, ਉਹ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿੱਚ ਰੱਖੀ ਗਈ ਹੈ। ਤਾਂ ਉੱਥੇ ਉਹਨਾਂ ਦੀ ਪਾਰਟੀ ਦੇ ਬਾਬਤ ਇਸ ਵੱਲ ਕਹੀ ਜਾ ਰਿਹਾ ਕਿ ਜਿਹੜੀਆਂ ਹੁਣ ਇੰਨੀਆਂ ਅਕਾਲੀ ਦਲ ਬਣ ਗਈਆਂ ਨੇ, ਆਖਰ ਫਿਰ ਹੁਣ ਜਿਹੜੀ ਸਿੱਖ ਪੰਥ ਹੈ ਉਹ ਕਿਹੜੇ ਪਾਸੇ ਨੂੰ ਸੇਧ ਫੜੂਗਾ?
ਦੇਖੋ, ਪਹਿਲਾਂ ਵੀ ਬਹੁਤ ਸਾਰੇ ਸ਼੍ਰੋਮਣੀ ਅਕਾਲੀ ਦਲ ਬਣੇ ਨੇ, ਇੱਕੋ ਹੀ ਸ਼੍ਰੋਮਣੀ ਅਕਾਲੀ ਦਲ ਹੈ ਜੋ ਇੱਥੇ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਦਾ, ਜੋ ਪੰਜਾਬ ਤੇ ਪੰਜਾਬੀਆਂ ਨੂੰ, ਪੰਜਾਬੀਅਤ ਨੂੰ ਪ੍ਰਵਾਨ ਹੈ, ਔਰ ਉਹ ਇੱਕੋ ਹੀ ਅਕਾਲੀ ਦਲ ਹੈ। ਪਹਿਲਾਂ ਵੀ ਬਹੁਤ ਸਾਰੇ ਅਕਾਲੀ ਦਲ ਬਣੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਬਣਨੇ ਨੇ। ਸਭ ਦਾ ਤੁਸੀਂ ਦੇਖ ਲਓ, ਇਹਨਾਂ ਦਾ ਨਾ ਕੋਈ ਏਜੰਡਾ ਹੈ। ਕਦੇ ਖਾਲਿਸਤਾਨ ਦੀ ਗੱਲ ਕਰਦੇ ਨੇ, ਕਦੇ ਫਿਰ ਉਸ ਤੋਂ ਮੁੱਕਰ ਜਾਂਦੇ ਨੇ, ਔਰ ਰੋਜ਼ ਦਾ ਇਹਨਾਂ ਦਾ ਵੱਖਰਾ ਨਵੇਂ ਤੋਂ ਨਵਾਂ ਰੋਜ਼ਾਨਾ ਆਂਡਾ ਜੋ ਇਹਨਾਂ ਦਾ ਏਜੰਡਾ ਹੈ ਉਹ ਰੋਜ਼ਾਨਾ ਵੱਖਰਾ ਵੱਖਰਾ ਹੁੰਦਾ ਹੈ। ਕੋਈ ਇੱਕ ਤੌਰ 'ਤੇ ਇਹਨਾਂ ਦਾ ਨਾ ਕੋਈ ਫੈਸਲਾ ਨਾ ਕੋਈ ਪ੍ਰੋਗਰਾਮ ਹੈ। ਇਸ ਲਈ ਲੋਕਾਂ ਨੇ ਕਿਸੇ ਨੂੰ ਪ੍ਰਵਾਨ ਨਹੀਂ ਕਰਨਾ। ਇੱਕੋ ਸ਼੍ਰੋਮਣੀ ਅਕਾਲੀ ਦਲ ਹੈ ਜਿਸ ਦਾ ਲੋਕਾਂ ਦੇ ਵਿੱਚ ਆਧਾਰ ਹੈ, ਜਿਸ ਨੂੰ ਲੋਕ ਪ੍ਰਵਾਨ ਕਰਦੇ ਨੇ, ਔਰ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਪੰਜਾਬ ਦੇ ਲੋਕ ਚਟਾਨ ਦੀ ਤਰ੍ਹਾਂ ਖੜ੍ਹੇ ਨੇ।
ਲਾਸਟ ਸਵਾਲ ਹੈ ਜੀ ਕਿ ਜਿਹੜੀ ਇਸ ਵੇਲੇ ਭਰਤੀ ਮੁਹਿੰਮ ਹੈ, ਤੁਸੀਂ ਪਹਿਲਾਂ ਵੀ ਦੱਸ ਚੁੱਕੇ ਹੋ ਕਿ ਸਾਡੇ ਵੱਲੋਂ ਜਿਹੜੀ ਪਰਚੀ ਆ ਉਹਦਾ ਇਕੱਲਾ ਇਕੱਲਾ ਹਿਸਾਬ ਲਿਆ ਜਾ ਸਕਦਾ, ਚਾਹੇ ਚਾਹਣ ਤਾਂ ਸਾਡੇ ਤੋਂ ਹਿਸਾਬ ਲੈ ਸਕਦੇ ਨੇ। ਪਰ ਦੂਜੇ ਪਾਸੇ ਪੰਜ ਮੈਂਬਰੀ ਕਮੇਟੀ ਹਜੇ ਤੱਕ ਵੀ ਉਸ ਚੀਜ਼ ਨੂੰ ਅਸੈਪਟ ਨਹੀਂ ਕਰ ਰਹੀ ਜਾਂ ਪ੍ਰਵਾਨ ਨਹੀਂ ਕਰ ਰਹੀ, ਮੈਂ ਇਹ ਗੱਲ ਕਹਿ ਸਕਦਾ। ਤੇ ਉਹਨਾਂ ਦਾ ਰੋਜ਼ ਕੋਈ ਨਾ ਨਿੱਤ ਨਵਾਂ ਬਿਆਨ ਹੈ ਇਸ ਚੀਜ਼ ਦੇ ਉੱਤੇ, ਤਾਂ ਕਿਉਂਕਿ ਉਹ ਤਾਂ ਕਹਿੰਦੇ ਵੀ ਜਿਹੜਾ ਕੱਲ੍ਹ ਕੀਤਾ ਗਿਆ ਚੋਣ ਉਹ ਡਰਾਮਾ ਹੀ ਹੈ।
ਦੇਖੋ, ਅਸੀਂ ਨਾ ਉਹਨਾਂ ਤੋਂ ਸਰਟੀਫਿਕੇਟ ਲੈਣਾ, ਨਾ ਉਹ ਪ੍ਰਵਾਨ ਕਰਨਾ ਜਾਂ ਕਰਨਾ ਨਾ ਕਰਨਾ, ਉਹ ਕੋਈ ਮਾਇਨੇ ਨਹੀਂ ਰੱਖਦਾ।
ਜੀ।
ਔਰ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਇਸ ਨੂੰ ਮਾਨਤਾ ਦੇ ਚੁੱਕੇ ਨੇ, ਫਿਰ ਇਹਨਾਂ ਦੇ ਮੰਨਣਾ ਨਾ ਮੰਨਣਾ ਇਹਨਾਂ ਦਾ ਕਿਸੇ ਗੱਲ ਦਾ ਕੋਈ ਮਾਇਨੇ ਨਹੀਂ ਰੱਖਦਾ। ਹੁਣ ਅੱਜ ਤੋਂ ਬਾਅਦ ਤੁਸੀਂ ਦੇਖ ਲਿਓ, ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਹੋਈ ਹੈ ਔਰ ਅੱਜ ਹੀ ਲੋਕ ਕਹਿਣ ਲੱਗ ਗਏ ਨੇ ਕਿ ਇਸ ਭਰਤੀ ਦਾ ਹੁਣ ਕੋਈ ਮਾਇਨਾ ਨਹੀਂ। ਜਦੋਂ ਪ੍ਰਧਾਨ ਚੁਣਿਆ ਗਿਆ, ਹੁਣ ਭਰਤੀ ਦਾ ਕੀ ਮਾਇਨਾ ਹੈ? ਆਉਣ ਵਾਲੇ ਦਿਨਾਂ ਵਿੱਚ ਨਾ ਇਹਨਾਂ ਦੀ ਕਿਸੇ ਨੇ ਕਾਪੀਆਂ ਲੈਣੀਆਂ ਨੇ, ਲੋਕਾਂ ਨੇ ਇਹਨਾਂ ਨੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਾ ਔਰ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚਟਾਨ ਦੀ ਤਰ੍ਹਾਂ ਖੜ੍ਹੇ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਲੋਕ ਖੜ੍ਹੇ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਸ਼੍ਰੋਮਣੀ ਅਕਾਲੀ ਦਲ ਦਿਨੋਂ ਦਿਨ ਜੋ ਹੈ ਉਹ ਚੜ੍ਹਦੀ ਕਲਾ ਵੱਲ ਜਾਣਾ ਔਰ ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਕਰ ਲਿਆ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ, ਜੋ ਲੋਕ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਯਾਦ ਕਰਦੇ ਨੇ, ਔਰ ਅੱਜ ਮੈਂ ਕਹਿ ਸਕਦਾ ਧਾਰਮਿਕ ਤੌਰ 'ਤੇ ਜੇ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ ਨੂੰ ਲੋਕ ਅੱਜ ਵੀ ਯਾਦ ਕਰਦੇ ਨੇ ਔਰ ਬਹੁਤ ਸਾਰੀਆਂ ਯਾਦਗਾਰਾਂ ਸ਼੍ਰੋਮਣੀ ਅਕਾਲੀ ਦਲ ਨੇ ਬਣਾਈਆਂ ਨੇ, ਇਸ ਲਈ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜ੍ਹੇ ਨੇ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ।